ਹਾਂਜੀ, ਮੇਰਾ ਨਾਮ ਏਮਨਜੋਤ ਸਿੰਘ ਸੰਧੂ ਹੈ। ਮੈਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਐਮਬੀਬੀਐਸ ਕਰ ਰਿਹਾ ਤੇ ਹਾਂਜੀ, ਗੱਡੀ ਮੇਰੀ ਹੈ। ਤੇ ਕੱਲ ਰਾਤੀ, ਕੱਲ ਰਾਤੀ ਨਹੀਂ, ਕੱਲ ਸ਼ਾਮ ਦਾ ਟਾਈਮ ਸੀਗਾ, ਸੱਤ ਸੱਤ ਸਾਢੇ ਸੱਤ ਵਜੇ ਸੀਗੇ। ਮੈਂ ਇੱਥੋਂ ਯੂ ਟਰਨ ਲੈਣਾ ਸੀਗਾ ਇੱਕ, ਮੈਂ ਗੱਡੀ ਵਾਪਸ ਮੋੜਨੀ ਸੀਗੀ, ਤਾਂ ਉਦੋਂ ਮੇਰੀ ਗੱਡੀ ਬੰਦ ਹੋ ਗਈ ਸੀਗੀ, ਉਹ ਚੱਲੀ ਨਹੀਂ ਉਸ ਤੋਂ ਬਾਅਦ, ਤੇ ਮੈਂ ਪੁਲਿਸ ਵਾਲਿਆਂ ਦਾ ਬਹੁਤ ਮਕੈਨਿਕ ਲੈ ਕੇ ਆਇਆ ਮੈਂ।
ਤੇ ਤੁਸੀਂ ਰਾਤੀ ਮਕੈਨਿਕ ਲੈ ਕੇ ਆਏ ਸੀ ਇਹਨੂੰ ਦਿਖਾਉਣ?
ਬੰਦ
ਬੇਟਾ, ਤੁਹਾਨੂੰ ਪਤਾ ਕਿ ਇੱਥੇ ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਇੱਥੇ ਨਹੀਂ ਆ ਸਕਦੇ ਜਾ ਸਕਦੇ ਤੇ
ਸਰ, ਮਕੈਨਿਕ ਇੱਥੇ ਨੇੜੇ ਤੇੜੇ ਕੋਈ ਹੈਗਾ ਹੀ ਨਹੀਂ ਸੀਗਾ। ਮੈਂ ਬਹੁਤ ਟਰਾਈ ਕੀਤੀ ਸੀ ਲੱਭਣ ਦੀ, ਉਹ ਪੈਟਰੋਲ ਪੰਪ ਦੇ ਨੇੜੇ ਗਿਆ ਸੀਗਾ ਮੈਂ ਮਕੈਨਿਕ ਲੱਭਣ ਵਾਸਤੇ, ਪੈਟਰੋਲ ਪੰਪ ਹੀ ਬੰਦ ਹੋ ਗਿਆ ਸੀ ਅੱਠ ਵਜੇ।
ਲੇਕਿਨ ਇਹ ਤੇ ਗੋਤਾਖੋਰ ਜਿਹੜੇ ਸਰਚ ਕਰਦੇ ਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਹਾਡੇ ਨਾਲ ਪਹਿਲਾਂ ਇੱਕ ਵਜੇ ਤੁਸੀਂ ਆਏ ਹੋ, ਤਿੰਨ ਵਜੇ ਗਏ ਹੋ ਇੱਥੋਂ ਦੀ।
ਹਾਂਜੀ, ਉੱਥੋਂ ਮੈਂ ਚਲਾ ਗਿਆ ਸੀਗਾ ਵਾਪਸ।
ਮਹਿਲਾ ਸਾਥੀ ਨਾਲ ਸੀ।
ਇੱਕ ਵਜੇ, ਇੱਕ ਵਜੇ ਚਲੇ ਗਏ ਸੀ ਅਸੀਂ।
ਫਿਰ ਮੁੜ ਕੇ ਆਏ ਕਿਉਂ?
ਮੈਂ ਮੈਂ ਤਾਂ
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹੋਸਟਲ ਰਹਿੰਦਾ, ਮੈਂ ਕਾਲਜ ਦੇ ਵਿੱਚ ਹੀ ਰਹਿੰਦਾ, ਕਾਲਜ ਦੇ ਵਿੱਚ ਹੀ ਹਾਂ।
ਕਿਹੜੀ?
ਉੱਦਾਂ ਕਿਹੜੇ ਪਿੰਡ ਪੁੰਡ ਕਿੱਧਰ ਦਾ ਹੈ ਕਿਤੇ ਤੁਹਾਡਾ?
ਉਹ ਮੈਂ ਅਸੀਂ ਮੋਗੇ ਤੋਂ ਹਾਂ ਮੈਂ।
ਠੀਕ।
ਕੀ ਨਾਮ ਹੈ?
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰ ਟੀਮ ਪੰਜਾਬ ਪਟਿਆਲਾ।
ਸਰ, ਇਹ ਮਾਮਲਾ ਕੀ ਹੈ ਜਿਹੜੀ ਥਾਰ ਹੈ ਲਾਵਾਰਿਸ ਮਿਲੀ ਹੈ, ਮਾਮਲਾ ਕੀ ਹੈ?
ਤੇ ਕੱਲ ਗੋਤਾਖੋਰ ਇੱਥੇ ਨਾ ਕਈ ਵਿਅਕਤੀ ਜਿਹੜੇ ਭਾਖੜਾ ਨਹਿਰ 'ਚ ਡੁੱਬ ਗਏ, ਉਹਨਾਂ ਦੀ ਭਾਲ ਕਰਦੇ ਨੇ ਗੋਤਾਖੋਰ। ਤੇ ਕੱਲ ਦੁਪਹਿਰ ਦੀ ਜਿਹੜੀ ਇਹ ਗੱਡੀ ਇੱਥੇ ਖੜੀ ਸੀਗੀ, ਇਹਦੇ ਵਿੱਚ ਇੱਕ ਕੋਈ ਲੇਡੀ ਸੀ ਤੇ ਇੱਕ ਜੈਂਟਸ ਸੀਗਾ, ਉਹ ਗੱਡੀ ਦੇ ਵਿੱਚ ਸੀਗੇ। ਉਹ ਤੋਂ ਬਾਅਦ ਇਹ ਚਲੇ ਗਏ, ਫਿਰ ਇਹ ਵਾਪਸ ਆ ਗਏ ਤੇ ਸਾਨੂੰ ਲੱਗਿਆ ਵੀ ਗੱਡੀ ਨਾਰਮਲ ਕੋਈ ਕੰਮ ਕਰਨ ਆਪਣਾ ਆਏ ਨੇ ਤੇ ਅਗਲੇ ਚਲੇ ਗਏ। ਉਹ ਤੋਂ ਬਾਅਦ ਰਾਤ ਨੂੰ ਜਦੋਂ ਸਰਚ ਕਰਿਆ, ਰਾਤ ਵੀ ਇੱਥੇ ਗੱਡੀ ਖੜੀ ਸੀਗੀ। ਉਹ ਤੋਂ ਬਾਅਦ ਜਦੋਂ ਸਵੇਰੇ ਮੈਂ ਛੇ ਕੁ ਵਜੇ ਆਏ ਨੇ ਗੋਤਾਖੋਰ, ਉਹ ਚੈੱਕ ਕਰਿਆ ਤਾਂ ਗੱਡੀ ਲਾਵਾਰਿਸ ਹਾਲਤ ਦੇ ਵਿੱਚ ਖੜੀ ਸੀ, ਜਿਹਦੇ ਪੈੜ ਬਣੇ ਹੋਏ ਸੀ ਭਾਖੜਾ ਦੇ ਉੱਪਰ ਜਾਂਦੇ ਤੇ ਆਉਂਦੇ ਤੇ। ਤੇ ਇਹ ਵਿਅਕਤੀ ਜਿਹੜਾ ਸੀਗਾ, ਹੁਣ ਹੁਣੀ ਹੁਣੀ ਪਤਾ ਲੱਗਿਆ ਵੀ ਇੱਕ ਵਿਅਕਤੀ ਜਿਹੜਾ ਆਇਆ ਹੈਗਾ, ਉਹ ਕਹਿੰਦਾ ਵੀ ਮੇਰੀ ਕਾਰ ਹੈ ਜੀ, ਇਹ ਖਰਾਬ ਹੋ ਗਈ, ਯੂ ਟਰਨ ਲੈਣਾ ਹੈ। ਜਦ ਕਿ ਯੂ ਟਰਨ ਦਾ ਕੋਈ ਇੱਥੇ ਰੋਲ ਨਹੀਂ ਹੈ, ਭਾਖੜਾ ਨਹਿਰ ਦੀ ਪਟੜੀ ਹੈ, ਦਫਾ ਇੱਕ ਸੌ ਚੁਤਾਲੀ ਲੱਗੀ ਹੋਈ, ਤੁਸੀਂ ਇੱਥੇ ਨਾਰਮਲ ਘੁੰਮ ਨਹੀਂ ਸਕਦੇ, ਨਾ ਆਪਣੀ ਗੱਡੀ ਪਾਰਕ ਕਰ ਸਕਦੇ ਆ। ਇਹ ਤਾਂ ਚਲੋ ਪੁਲਿਸ ਕੁਛ ਨਹੀਂ ਕਹਿੰਦੀ ਹੈ ਕਿਸੇ ਨੂੰ, ਥੋੜ੍ਹਾ ਜਿਹਾ ਵੀ ਬੰਦਾ ਨਾਰਮਲ ਕੋਈ ਪੂਜਾ ਪਾਠ ਕਰਨ ਆਇਆ ਹੈਗਾ ਇਸ ਕਰਕੇ। ਤੇ ਹੁਣ ਆਏ ਨੇ, ਬਾਕੀ ਹੁਣ ਪੁਲਿਸ ਜਾਂਚ ਕਰੇਗੀ, ਦੇਖੇਗੀ ਕੌਣ ਹੈ ਵਿਅਕਤੀ।
ਇਹ ਦੁਪਹਿਰ ਨੂੰ ਕਿੰਨੇ ਵਜੇ ਆਏ ਸੀ ਇਹ?
ਦੁਪਹਿਰੇ ਬਾਰਾਂ ਇੱਕ ਦੀ ਗੱਲ ਹੈ ਜੀ, ਜਦੋਂ ਇਹ ਲਗਭਗ ਤਿੰਨ ਤੋਂ ਵਜੇ ਵਾਪਸ ਹੋ ਗਏ ਸੀਗੇ।
ਤੇ ਗਏ ਕਿੰਨੇ ਵਜੇ ਸੀ ਇੱਥੋਂ ਦੀ?
ਉਹ ਤੋਂ ਬਾਅਦ ਹਾਂ, ਕੋਈ ਲੇਡੀਜ਼ ਬੈਠੀ ਸੀ ਇਹਨਾਂ ਦੇ ਅੱਗੇ, ਫਰੰਟ ਸੀਟ ਤੇ ਬੈਠੀ ਸੀ, ਗੁਬਾਰੇ ਗੁਬੂਰੇ ਲੱਗੇ ਸੀ, ਐਂ ਲੱਗਦਾ ਵੀ ਕੋਈ ਜਨਮ ਦਿਨ ਬਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਸੀਗੇ।
ਕੋਈ ਲੇ- ਮਹਿਲਾ ਨਾਲ ਸੀ ਇਹਨਾਂ ਦੇ? ਤੁਸੀਂ ਕੰਟਰੋਲ ਰੂਮ ਤੇ ਇਹਦੀ ਇਤਲਾਹ ਦਿੱਤੀ ਸੀ ਪੁਲਿਸ ਨੂੰ?
ਜੀ, ਅਸੀਂ ਕੰਟਰੋਲ ਰੂਮ ਤੇ ਪੁਲਿਸ ਨੂੰ ਇਤਲਾਹ ਕਰੀ ਵੀ ਲਾਵਾਰਿਸ ਹਾਲਤ ਤੇ ਸਕਾਰਪੀਓ ਜਿਹੜੀ ਥਾਰ ਗੱਡੀ ਆ ਉਹ ਖੜੀ ਸੀਗੀ, ਨੰਬਰ ਨੰਬਰ ਅਸੀਂ ਸਾਰਿਆਂ ਨੂੰ ਦੱਸਤਾ।
ਹੁਣ ਮੌਕੇ ਤੇ ਪੁਲਿਸ ਆ ਗਈ?
ਜੀ ਜੀ, ਪੁਲਿਸ ਆ ਗਈ।
ਇੱਕ ਮਿੰਟ। ਹਾਂਜੀ ਸਰ, ਕੀ ਨਾਮ ਹੈ?
ਮੈਂ ਏਐਸਆਈ ਵਰਿੰਦਰ ਕੁਮਾਰ ਥਾਣਾ ਪਸਿਆਣਾ ਤੋਂ ਬੋਲਦਾ ਜੀ। ਸਾਨੂੰ ਸਵੇਰੇ ਸਵੇਰੇ ਨਾ
ਸਰ, ਇੱਕ ਲਾਵਾਰਿਸ ਥਾਰ ਜਿਹੜੀ ਖੜੀ ਹੈ, ਇਹਦਾ ਮਾਮਲਾ ਕੀ ਹੈ?
ਹਾਂਜੀ ਹਾਂਜੀ ਇਹਦੇ ਇਹਦੇ ਬਾਰੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਕਿ ਇੱਕ ਲਵਾਰਿਸ ਕਾਲੇ ਰੰਗ ਦੀ ਥਾਰ ਖੜੀ ਹੈ ਜਸਟ ਇੱਥੋਂ ਨਹਿਰ ਪੁਲ ਤੋਂ ਸੌ ਮੀਟਰ ਅੰਦਰ, ਠੀਕ ਹੈ। ਜਿਹਦੇ ਕਰਕੇ ਅਸੀਂ ਆਏ ਇੱਥੇ, ਅਸੀਂ ਥਾਰ ਨੂੰ ਚੈਕਿੰਗ ਕੀਤੀ, ਚੰਗੀ ਤਰ੍ਹਾਂ ਚੈੱਕ ਕੀਤਾ ਹੈ, ਸਾਰੇ ਆਲੇ ਦੁਆਲੇ ਚੈੱਕ ਕੀਤਾ ਹੈ। ਉਸ ਤੋਂ ਬਾਅਦ ਸ਼ੰਕਰ ਭਾਰਦਵਾਜ ਵੀ ਇੱਥੇ ਖੜੇ ਨੇ, ਜਿਨ੍ਹਾਂ ਨੇ ਫੋਨ, ਤੁਸੀਂ ਫੋਨ ਕੀਤਾ ਸੀ, ਇਹਨਾਂ ਨੇ ਫੋਨ ਕੀਤਾ ਸੀ ਤੇ ਕੰਟਰੋਲ ਤੋਂ ਸਾਨੂੰ ਅਸੀਂ ਅਸੀਂ ਗੱਡੀ ਗੁੱਡੀ ਦੇਖ ਲਈ ਹੈ ਤੇ ਕਰ ਹੀ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਸ਼੍ਰੀਮਾਨ ਜੀ ਆ ਗਏ, ਜਿਨ੍ਹਾਂ ਨੇ ਕਿਹਾ ਇਹ ਗੱਡੀ ਸਾਡੀ ਹੈ। ਦੇਖਦੇ ਹਾਲਾਤ ਦੇਖਦੇ ਹਾਲਾਤ ਕੀ ਬਣਦੇ ਨੇ, ਇਹਦੇ ਨਾਲ ਕੌਣ ਸੀ ਰਾਤੀ, ਇਹ ਕਿ- ਕਿਸ ਕਰਕੇ ਆਏ ਸੀ, ਕੀ ਵਜ੍ਹਾ ਸੀਗਾ। ਜਦੋਂ ਵੀ ਹੋਏਗਾ ਅਗਲੀ
ਜੋ ਆਇਆ ਹੈ ਸ਼੍ਰੀਮਾਨ ਜੀ, ਇਹਨਾਂ ਨੇ ਜਾਣਕਾਰੀ ਦਿੱਤੀ ਆਪਣੇ ਬਾਰੇ, ਕੌਣ ਹੈ ਕੌਣ ਨਹੀਂ ਹੈ ਇਹ?
ਨਹੀਂ, ਦੇਖਦੇ ਇਹਨਾਂ ਨੂੰ ਥਾਣੇ ਲੈ ਜਾਂਦੇ, ਥਾਣੇ ਜਾ ਕੇ ਪੁੱਛਗਿੱਛ ਕਰਦੇ, ਇਹਨਾਂ ਪੇਰੈਂਟਸ ਬੁਲਾਵਾਂਗੇ, ਗੱਡੀ ਦੀ ਪੂਰੀ ਹਾਲਾਤ ਦੇਖਾਂਗੇ, ਫਿਰ ਹੀ ਇਹਨਾਂ ਨੂੰ ਪੂਰੀ ਤਹਿਕੀਕਾਤ ਕਰਕੇ ਫਿਰ ਹੀ ਇਹਨਾਂ ਨੂੰ ਛੱਡਿਆ ਜਾਏਗਾ ਇਹ।
ਸ਼ੰਕਰ ਜੀ ਵੱਲੋਂ ਕਿਹਾ ਗਿਆ ਕਿ ਇਹ ਪਹਿਲਾਂ ਦੁਪਹਿਰ ਨੂੰ ਵੀ ਆਏ ਸੀ, ਫਿਰ ਇਹ ਚਲੇ ਗਏ ਸੀ, ਦੋ ਤਿੰਨ ਇੱਕ ਲੇਡੀਜ਼ ਵੀ ਸੀ।
ਅੱਛਾ ਜੀ।
ਹਾਂ।
ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਹਾਂ ਵੀ ਆਏ ਸੀ, ਕਦੋਂ ਆਏ ਸੀ, ਕੀ ਕਰਨ ਆਏ ਸੀ, ਇਹਦੇ ਬਾਰੇ ਨਹੀਂ। ਸਾਨੂੰ ਤਾਂ ਬਸ ਇਤਲਾਹ ਮਿਲੀ ਸਵੇਰੇ ਕਿ ਐਦਾਂ ਕਰਕੇ ਕਾਲੇ ਰੰਗ ਦੀ ਥਾਰ ਖੜੀ ਹੈ।
ਹੁਣੇ ਸਰ ਸ਼੍ਰੀਮਾਨ ਕੀ ਕਹਿੰਦੇ ਤੁਹਾਨੂੰ ਗੱਡੀ ਦੇ ਬਾਰੇ?
ਇਹ ਸ਼੍ਰੀਮਾਨ ਜੀ ਸਾਨੂੰ ਕਹਿੰਦੇ ਇੱਥੋਂ ਯੂ ਟਰਨ ਆਇਆ, ਜਦ ਕਿ ਯੂ ਟਰਨ ਕੋਈ ਬਣਦਾ ਹੀ ਨਹੀਂ ਹੈ। ਇਹ ਐਮਬੀਬੀਐਸ ਕਰ ਰਹੇ ਨੇ, ਕਹਿੰਦੇ ਐਮਬੀਬੀਐਸ ਕਰ ਰਹੇ ਆ। ਇਹ ਪੜ੍ਹੇ ਲਿਖੇ ਨੌਜਵਾਨ ਐਮਬੀਬੀਐਸ ਕਰਕੇ ਇੱਥੇ ਯੂ ਟਰਨ ਲੈਣ ਵਾਸਤੇ, ਫਿਰ ਕਹਿੰਦੇ ਇਹਨਾਂ ਸਾਡੀ ਗੱਡੀ ਖਰਾਬ ਹੋ ਗਈ। ਗੱਡੀ ਖਰਾਬ ਹੋਣ ਦਾ ਮਤਲਬ ਹੀ ਨਹੀਂ ਹੈ ਜੇ ਯੂ ਟਰਨ ਲੈਣਾ।
ਲੇਕਿਨ ਦੁਬਾਰਾ ਆ ਕੇ ਫਿਰ ਵਾਪਸ ਆਏ ਇਹ।
ਹਾਂਜੀ ਹਾਂਜੀ।